ਬੜੀ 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 ਪਰ ਜਿਹੜੀ CA ਵੱਲੋਂ 100 ਗ੍ਰਾਮ ਹੈਰੋਇਨ ਪੜੀ ਹੈ ਕਿੱਥੋਂ ਪੜੀ ਹੈ ਕਿੰਨੇ ਬੰਦੇ ਅਰੈਸਟ ਕੀਤੇ ਸਨ ਮਾਨਯੋਗ ਐਸਐਸਪੀ ਸਾਹਿਬ ਮਟੰਡਾ ਸ਼੍ਰੀ ਦੀਪਿਕ ਪਾਰਕ ਆਈਪੀਐਸ ਸਾਹਿਬ ਵੱਲੋਂ ਨਸ਼ੀਲੇ ਪਦਾਰਥ ਦਾ ਕਾਰੋਬਾਰ ਕਰਨ ਵਾਲੇ ਅਤੇ ਰਿਸ਼ੇੜੀਆਂ ਵਿਰੁੱਧ ਇੱਕ ਵਿਸ਼ੇਸ਼ ਮਹਿਮ ਚਲਾਈ ਹੈ ਮਾੜਿਆਂ ਸਰਬਦ ਉਸ ਤਹਿਤ ਕਾਰਵਾਈ ਕਰਦੇ ਸੀਐਸਟਾਫ ਮਨ ਇੰਸਪੈਕਟਰ ਜਸਵਿੰਦਰ ਸਿੰਘ ਦੀ ਟੀਮ ਨੇ ਦੋ ਬੰਦਿਆਂ ਨੂੰ ਕਾਬੂ ਕੀਤਾ ਹੈ ਇੱਥੇ ਜਸਵਿੰਦਰ ਸਿੰਘ ਸੋਨੀ ਤੇ ਬਲਵਿੰਦਰ ਸਿੰਘ ਬੰਟੀ ਆ ਇਹਨਾਂ ਨੂੰ ਸਿਵਲ ਸਟਾਫ ਮਟੰਡੇ ਦੇ ਨੇੜੇ ਕਾਬੂ ਕੀਤਾ ਅਤੇ ਇਹਨਾਂ ਕੋਲ 100 ਗ੍ਰਾਮ ਹਿਰਵਨਾ ਬਰਾਮਦ ਕੀਤੀ ਗਈ ਹੈ ਇਨਦਰ ਪਹਿਲਾ ਕਦਮ ਹੈ ਸਰ ਉਹ ਅਸੀਂ ਰਿਕਾਰਡ ਚ ਚੈੱਕ ਕਰ ਰਹੇ ਆ ਜਿਹੜਾ ਹੁਣ ਰਿਕਵਰੀ ਹੋਈ ਆ ਮੁਕੱਦਮਾ ਨੰਬਰ 76 ਖਾਣਾ ਕਤਵਲ ਸਿਵਲ ਲਾਈਨ ਬਠਿੰਡੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਵਾ ਤੇ ਉਹਦੀ ਤਫਤੀਸ਼ ਚੱਲ ਰਹੀ ਆ ਇਨਦਰ ਰਮਣ ਲੈ ਕੇ ਕੁਝ ਕੁਝ ਕਰਕੇ ਕਿੱਥੋਂ ਲੈ ਕੇ ਆਉਂਦੇ ਕਿਨੂੰ ਕਿਨੂੰ ਸਪਲਾਈ ਕਰ ਰਹੇ ਆ ਕਿ ਉਹ ਸਾਰੀ ਪੜਤਾਲ ਕਰ ਰਹੇ ਆ